ਅੱਜ ਮੈਂ ਇੱਕ ਜਿਹੜੀ ਖੁਸ਼ਖਬਰੀ ਹੈ ਆਪਣੇ ਤਲਵਾੜਾ ਸ਼ਹਿਰ ਵਾਸੀਆਂ ਨੂੰ ਔਰ ਤਲਵਾੜਾ ਦੇ ਪਿੰਡਾਂ ਦੇ ਲੋਕਾਂ ਨੂੰ ਦੇਣੀ ਚਾਹੁੰਦਾ। ਸਾਡੇ ਇਲਾਕੇ ਦੀ, ਤਲਵਾੜਾ ਕੰਢੀ ਇਲਾਕੇ ਦੀ ਬਹੁਤ ਵੱਡੀ ਜਿਹੜੀ ਡਿਮਾਂਡ ਸੀਗੀ, ਮੰਗ ਸੀਗੀ ਜਿਹੜੀ ਕਿ ਸਾਡੇ ਇਲਾਕੇ ਦੇ ਵਿੱਚ ਜਿਹੜਾ ਫਾਇਰ ਸਟੇਸ਼ਨ ਹੈ BBMB ਦਾ, ਜੋ ਬਿਲਕੁਲ ਖਤਮ ਹੋ ਚੁੱਕਿਆ ਸੀਗਾ, ਉਹਦੀ ਜਿਹੜੀਆਂ ਗੱਡੀਆਂ ਦੀ ਮਿਆਦ ਆ ਉਹ ਖਤਮ ਹੋ ਚੁੱਕੀ ਸੀਗੀ ਔਰ ਇਹੀ ਡਿਮਾਂਡ ਸੀਗੀ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਫਾਇਰ ਬ੍ਰਿਗੇਡ ਸਟੇਸ਼ਨ ਹੈ ਉਹ ਨਵਾਂ ਸਥਾਪਿਤ ਕੀਤਾ ਜਾਵੇ। ਔਰ ਉਹਦੀ ਜਿਹੜੀ ਡਿਮਾਂਡ ਹੈ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਪਾਸ ਲੈ ਕੇ ਗਏ ਸੀਗੇ। ਔਰ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਔਰ ਮਾਨਯੋਗ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਦਾ, ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਪੂਰਾ ਕਰਦਿਆਂ ਤਕਰੀਬਨ 1 ਕਰੋੜ 90 ਲੱਖ ਰੁਪਈਆ ਫਾਇਰ ਬ੍ਰਿਗੇਡ ਦੇ ਨਵੇਂ ਸਟੇਸ਼ਨ ਵਾਸਤੇ ਜਿਹੜਾ ਅਲਾਟ ਕੀਤਾ ਹੈ। ਔਰ ਬਹੁਤ ਜਲਦੀ ਇੱਥੇ ਫਾਇਰ ਬ੍ਰਿਗੇਡ ਦਾ ਨਵਾਂ ਸਟੇਸ਼ਨ ਬਣਨ ਤੋਂ ਬਾਅਦ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਤਲਵਾੜਾ ਸ਼ਹਿਰ ਦੇ ਲੋਕਾਂ ਦੇ, ਤਲਵਾੜਾ ਦੇ ਪਿੰਡਾਂ ਦੇ ਲੋਕਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਦੇਣਗੀਆਂ ਔਰ ਕਿਸੇ ਤਰ੍ਹਾਂ ਦੀ ਵੀ ਜਿਹੜੀ ਲੋਕਾਂ ਨੂੰ ਮੁਸ਼ਕਲ ਆ ਉਹ ਨਹੀਂ ਆਉਣ ਦਿੱਤੀ ਜਾਵੇਗੀ। ਔਰ ਇਹ ਜਿਹੜੀ ਇਹ ਖੁਸ਼ੀ ਦੀ ਖਬਰ ਆ ਤਲਵਾੜਾ ਦੇ ਵਾਸਤੇ, ਬਹੁਤ ਵੱਡੀ ਚੀਜ਼, ਆਪਣੇ ਇਲਾਕੇ ਦੇ ਵਾਸਤੇ ਇੱਕ ਬਹੁਤ ਵੱਡੀ ਚੀਜ਼ ਪੰਜਾਬ ਸਰਕਾਰ ਨੇ ਦਿੱਤੀ ਹੈ। ਮੈਂ ਆਪਣੇ ਵੱਲੋਂ ਔਰ ਸਮੁੱਚੇ ਦਸੂਹਾ ਹਲਕੇ ਦੇ ਵੱਲੋਂ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਮਾਨਯੋਗ ਮੰਤਰੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ।